ਬਹੁਤ ਸਾਰੇ ਲੋਕਾਂ ਤੋਂ, ਖਾਸ ਕਰਕੇ ਗੁਰਸਿੱਖ ਲੋਕਾਂ ਤੋਂ ਵੀ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ ਗੁਰਬਾਣੀ ਮੰਨਦੀ ਹੈ ਕਿ ਭੂਤ ਪ੍ਰੇਤ ਇੱਕ ਜੂਨੀ ਹੈ ਜੀ।
ਹੋਰ ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕਰ ਗਏ, ਕਈਆਂ ਨੇ ਆਪਦੀ ਸਾਰੀ ਮਾਇਆ ਤਿਆਗਤੀ, ਕਾਮਾਗਾਟਾ ਮਤਲਬ ਜਹਾਜ਼ ਖਰੀਦਿਆ ਬਾਬਾ ਗੁਰਦਿੱਤ ਸਿੰਘ ਜੀ ਨੇ, ਸਾਰੀ ਦੀ ਸਾਰੀ ਪੂੰਜੀ ਲਟਾਤੀ।
ਹੂੰ
ਉਹ ਉਹਨਾਂ ਦੇ ਸਿਰ ਤੇ ਇਹ ਇੱਕ ਕਿਸਮ ਦਾ ਭੂਤ ਸਵਾਰੀ ਸੀ, ਆਪਦੇ ਵਿਚਾਰਾਂ ਦਾ ਭੂਤ ਸਵਾਰ ਸੀ।
ਹੂੰ
ਇੱਕ ਤਾਂ ਹੈਗਾ ਵੀ ਅੰਧ ਵਿਸ਼ਵਾਸੀ, ਇੱਕ ਹੈਗਾ ਗਿਆਨ, ਤੇ ਤੀਸਰੀ ਹੈਗੀ ਵਿਗਿਆਨ। ਹੁਣ ਗਿਆਨ ਤੇ ਵਿਗਿਆਨ ਤਾਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ।
ਸਾਡੇ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਵੀ ਚੱਲ ਰਿਹਾ ਹੈ ਇਹ ਤਾਗੇ ਤਵੀਤ ਕਰਨੇ, ਥੌਲੇ ਪਾਉਣੇ, ਇਹ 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 ਚੀਜ਼ਾਂ ਫਿਰ ਕਿਉਂ ਕੀਤੀਆਂ ਜਾਂਦੀਆਂ ਨੇ? ਕਿੱਥੇ ਖੜੇ ਆ ਇਹਨਾਂ ਨੂੰ ਸਮਝ ਨਹੀਂ ਜਾਂ ਇਹਨਾਂ ਨੇ ਬਾਣੀ ਨੂੰ ਵਿਚਾਰਿਆ ਨਹੀਂ?
ਬਾਣੀ ਨੂੰ ਤਾਂ ਸਿਰਫ ਇੱਕ ਕਿਸਮ ਦਾ ਆਪਾਂ ਇਹੀ ਕਹਿ ਦਈਏ ਵੀ ਅੰਧ ਵਿਸ਼ਵਾਸ 'ਚ ਲੈ ਗਏ ਲੋਕ, ਸਮਝ ਸਮਝਦੇ ਹੈ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਭੂਤਾਂ ਪ੍ਰੇਤਾਂ ਬਾਰੇ, ਕਿਉਂਕਿ ਜਿੱਥੇ ਆਪਾਂ ਆਮ ਲੋਕਾਂ ਦੇ ਵਿੱਚ ਤਾਂ ਆਪਾਂ ਸੁਣਦੇ ਹੀ ਹਾਂ, ਤੇ ਪਰ ਅੱਜ ਆਪਾਂ ਗੱਲ ਜਿਹੜੀ ਕਰਨੀ ਹੈ ਭੂਤਾਂ ਪ੍ਰੇਤਾਂ ਬਾਰੇ, ਉਹ ਗੁਰਮਤ ਦੇ ਅਨੁਸਾਰ ਕਰਨੀ ਹੈ ਕਿ ਗੁਰਬਾਣੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਵੇਖਿਆ ਗਿਆ, ਕਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਲਿਖਿਆ। ਤੇ ਸਾਡੇ ਨਾਲ ਹੋਣਗੇ ਗਿਆਨੀ ਅਮਰੀਕ ਸਿੰਘ ਜੀ ਨੰਗਲਾ। ਆਪਾਂ ਹਰ ਵਾਰੀ ਕਿਸੇ ਨਾ ਕਿਸੇ ਵਿਸ਼ੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਅੱਜ ਵੀ ਆਪਾਂ ਗੱਲਬਾਤ ਕਰਾਂਗੇ ਭੂਤਾਂ ਪ੍ਰੇਤਾਂ ਬਾਰੇ। ਹਾਂਜੀ ਗਿਆਨੀ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਧਰਮਾ ਜੀ, ਆਪ ਜਿਹੜੀ ਲੀਹ ਤੇ ਚੱਲੇ ਹੋਏ ਹੋ, ਸੋ ਉਹ ਲੀਹ ਸੱਚ ਵੱਲ ਨੂੰ ਜਾਂਦੀ ਹੈ।
ਜੀ
ਸੋ ਸਮੂਹ ਸਰੋਤਿਆਂ ਨੂੰ ਅਪੀਲ ਹੈ ਕਿ ਆਪ Rang Punjab De YouTube channel ਨੂੰ ਦੇਖ ਕੇ ਸੇਧ ਪ੍ਰਾਪਤ ਕਰੋ ਤਾਂ ਕਿ ਤੁਸੀਂ ਵੀ ਸੱਚ ਤੱਕ ਪਹੁੰਚ ਸਕੋ।
ਜੀ। ਸੋ ਦੇਖਿਆ ਜਾਵੇ, ਅਸੀਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਤਰਕਸ਼ੀਲ ਸੁਸਾਇਟੀ ਵੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ। ਚਲੋ ਉਹਨਾਂ ਦਾ ਆਪਣਾ ਰਸਤਾ ਹੈ, ਆਪਾਂ ਉਸ ਪਾਸੇ ਨਹੀਂ ਜਾਣਾ, ਪਰ ਆਪਾਂ ਜਿਹੜੀ ਗੱਲ ਕਰਨੀ ਹੈ ਕਿ ਬਹੁਤ ਸਾਰੇ ਸਾਡੇ ਅੰਮ੍ਰਿਤਧਾਰੀ ਸਿੱਖ ਨੇ ਜਿਹੜੇ ਉਹ ਮਟੀਆਂ ਤੇ ਮੱਥੇ ਟੇਕਦੇ ਵੀ ਦੇਖਦੇ ਹਾਂ, ਘਰ ਕਲਿਆਉਂਦੇ ਵੀ ਦੇਖਦੇ ਹਾਂ, ਤੇ ਉਹ ਪੁੱਛਾ ਲੈਣ ਜਾਂਦੇ ਵੀ ਦੇਖਦੇ ਹਾਂ। ਉਹ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੁੰਦੇ ਨੇ, ਉਹ ਜਿਹੜੇ ਨੇ ਅੰਧ ਵਿਸ਼ਵਾਸ ਦੇ ਵਿੱਚ ਪੂਰੇ ਫਸੇ ਹੁੰਦੇ ਨੇ। ਕੀ ਗੁਰਬਾਣੀ ਹੈ ਜਿਹੜੀ ਉਹ ਇਹਨਾਂ ਕਰਾਮਾਤਾਂ ਨੂੰ, ਕਰਮਕਾਂਡਾਂ ਨੂੰ, ਭੂਤਾਂ ਪ੍ਰੇਤਾਂ ਦੀ ਗੱਲ ਕਰ ਲਈਏ, ਮੰਨਦੀ ਹੈ ਜੀ?
ਦੇਖੋ, ਗੁਰਬਾਣੀ ਤਾਂ ਇਹਨਾਂ ਚੀਜ਼ਾਂ ਨੂੰ ਕਤਈ ਨਹੀਂ ਮੰਨਦੀ।
ਜੀ।
ਜਦੋਂ ਜੋਗੀਆਂ ਨਾਲ ਗੁਰੂ ਨਾਨਕ ਦੇਵ ਜੀ ਦੀ ਗੋਸ਼ਟ ਹੋਈ ਹੈ, ਜੋਗੀਆਂ ਨੇ ਪੁੱਛਿਆ ਵੀ ਤੇਰੇ ਕੋਲੇ ਕਿਹੜੀ ਕਰਾਮਾਤ ਹੈ?
ਹੂੰ ਹੂੰ
ਵੀ ਤੂੰ ਇਸ ਉਮਰ ਦੇ ਵਿੱਚ ਸਾਡੇ ਕੋਲੇ ਪਹੁੰਚ ਗਿਆ ਬਰਫ਼ਾਂ ਦੇ ਵਿੱਚ, ਅਸੀਂ ਨੇ ਤਾਂ ਸਰੀਰ ਆਪਦੇ ਗਾਲ ਲਏ, ਸਾਨੂੰ ਕਰਾਮਾਤ ਤਾਂ ਦੱਸ ਵੀ ਤੇਰੇ ਕੋਲ ਕਿਹੜੀ ਕਰਾਮਾਤ ਹੈ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਸਾਡੇ ਕੋਲੇ ਕੋਈ ਕਰਾਮਾਤ ਨਹੀਂ, ਸਾਡੇ ਕੋਲੇ ਤਾਂ ਕਰਤੱਵ ਨੇ, ਕਰਾਮਾਤ ਨਹੀਂ ਹੈ, ਅਸੀਂ ਕਰਤੱਵ ਕਰਦੇ ਹਾਂ।
ਹੂੰ। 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 ਜੀ।
ਨਾ ਹੀ ਕੋਈ ਬਿਨਾਂ ਪਰਮਾਤਮਾ ਤੋਂ, ਸਰਵਉੱਚ ਸ਼ਕਤੀ ਤੋਂ ਬਿਨਾਂ ਕਿਸੇ ਕੋਲੇ ਕੋਈ ਕਰਾਮਾਤ ਨਹੀਂ। ਕੋਈ ਕਰਕੇ ਦਿਖਾਓ।
ਹੂੰ।
ਜਿੰਨਾ ਚਿਰ ਤੁਸੀਂ ਉਸ ਚੀਜ਼ ਨੂੰ ਕਰਕੇ ਪ੍ਰਗਟ ਨਹੀਂ ਕਰਦੇ, ਆਇਡੈਂਟੀਫਾਈ ਨਹੀਂ ਕਰਦੇ, ਸਾਹਮਣੇ ਨਹੀਂ ਲਿਆਉਂਦੇ, ਮੰਨੂਗਾ ਕਿਵੇਂ ਕੋਈ?
ਹੂੰ। ਹੂੰ।
ਸੋ ਗੁਰਬਾਣੀ ਦੇ ਲਿਹਾਜ਼ ਨਾਲ ਚੀਜ਼ ਉਹੀ ਮੰਨੀ ਜਾ ਸਕਦੀ ਹੈ ਜਿਹੜੀ ਸਾਨੂੰ ਦਿਸਦੀ ਹੈ, ਦ੍ਰਿਸ਼ਟੀ ਚ ਆਉਂਦੀ ਹੈ।
ਜੀ। ਜੀ।
ਹੁਣ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਵੀ ਸਰਬ ਭੂਤ ਆਪ ਵਰਤਾਰਾ,
ਹੂੰ। ਹੂੰ।
ਪੰਜ ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ।
ਹੂੰ।
ਹੁਣ ਇਹਦੇ 'ਚ ਵੀ ਸ਼ਬਦ ਤਾਂ ਭੂਤ ਵਰਤਿਆ, ਸਰਬ ਭੂਤ ਆਪ ਵਰਤਾਰਾ, ਉਧਰ ਪੰਜ ਪੰਚ ਭੂਤ ਕਹਿਤਾ। ਵੀ ਇਹ ਜਿਹੜਾ ਜਦੋਂ ਦੀ ਭਾਸ਼ਾ ਬਣੀ ਹੈ ਨਾ ਜੀ, ਉਦੋਂ ਦੇ ਜ਼ਿਆਦੇ ਜਿਹੜੇ ਵਖਰੇਵੇਂ ਅਗਲਾ ਆਪਦੇ ਹਿਸਾਬ ਨਾਲ ਹੀ ਲਾਈ ਜਾਂਦਾ ਹੈ। ਸ਼ਬਦ ਨੂੰ ਜਿੱਧਰ ਦੇਖਦਾ ਉੱਧਰ ਨੂੰ ਲਾ ਲੈਂਦਾ ਹੈ। ਜਿਹੜਾ ਭੂਤ ਸ਼ਬਦ ਹੈ, ਇਹ ਇੱਕ ਭੂਤ ਪੰਚ ਪੱਧਤੀ ਦੇ ਅਨੁਸਾਰ ਆਉਂਦਾ ਵੀ ਸ੍ਰਿਸ਼ਟੀ ਦੀ ਜਿੰਨੀ ਵੀ ਰਚਨਾ ਹੈ,
ਹੂੰ।
ਜੜ ਤੋਂ ਲੈ ਕੇ ਚੇਤਨ ਤੱਕ, ਚਰ ਤੋਂ ਲੈ ਕੇ ਅਚਰ ਤੱਕ, ਪਦਾਰਥ ਤੋਂ ਲੈ ਕੇ ਪ੍ਰਾਣੀ ਤੱਕ, ਸਾਰੀ ਦੀ ਸਾਰੀ ਭੂਤ ਹੈ,
ਜੀ। ਹੂੰ। ਜੀ।
ਸਾਰੀ ਹੀ ਭੂਤ ਹੈ। ਜਿਹੜਾ ਬੀਤਿਆ ਹੋਇਆ ਸਮਾਂ ਹੈ, ਉਹਨੂੰ ਵੀ ਆਪਾਂ ਭੂਤ ਕਹਿ ਦਿੰਦੇ ਹਾਂ।
ਹਾਂ, ਭੂਤਕਾਲ ਕਹਿੰਦੇ ਆ ਜੀ।
ਜਿਹੜਾ ਬੰਦਾ ਮਰ ਗਿਆ, ਉਸ ਆਤਮਾ ਨੂੰ ਵੀ ਭੂਤ ਕਿਹਾ ਜਾਂਦਾ ਹੈ ਜੀ।
ਹੂੰ।
ਕੋਈ ਖਾਸ ਪ੍ਰਾਣੀ ਹੋ ਗਿਆ ਹੋਵੇ ਕਿਸੇ ਸਮੇਂ ਵਿੱਚ, ਉਸ ਨੂੰ ਵੀ ਭੂਤ ਕਹਿ ਦਿੰਦੇ ਨੇ।
ਹੂੰ।
ਇਸ ਤਰ੍ਹਾਂ ਇਹ ਜਿਹੜਾ ਭੂਤ ਸ਼ਬਦ ਹੈ, ਇਹ ਬਹੁ ਰੂਪ ਬਣ ਗਿਆ।
ਬਹੁਤ ਸਾਰੇ ਲੋਕਾਂ ਤੋਂ, ਖਾਸ ਕਰਕੇ ਗੁਰਸਿੱਖ ਲੋਕਾਂ ਤੋਂ ਵੀ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ ਗੁਰਬਾਣੀ ਮੰਨਦੀ ਹੈ ਕਿ ਭੂਤ ਪ੍ਰੇਤ ਇੱਕ ਜੂਨੀ ਹੈ ਜੀ।
ਇਹ ਕੋਈ ਜੂਨੀ ਨਹੀਂ ਭੂਤ ਪ੍ਰੇਤਾਂ ਦੀ, ਇਹ ਤਾਂ ਇੱਕ ਇਹਨਾਂ ਪ੍ਰਾਣੀਆਂ ਦੇ ਵਿੱਚ ਵਿਚਾਰ ਨੇ ਜਿਹੜੇ। ਹੁਣ ਜਿਵੇਂ ਇੱਕ ਮੁਹਾਵਰਾ ਹੈ, ਕਿਉਂਕਿ ਮੁਹਾਵਰੇ ਸੱਚੀ ਦੱਸਦੇ ਹੁੰਦੇ ਨੇ।
ਹੂੰ।
ਮੁਹਾਵਰਾ ਕਹਿੰਦਾ ਵੀ ਸਾਰਿਆਂ ਦੇ ਇਹਦੇ ਤਾਂ ਸਿਰ ਤੇ ਭੂਤ ਸਵਾਰ ਹੋ ਗਿਆ
ਹੂੰ।
ਹੈ ਜੀ, ਇਹਦਾ ਤਾਂ ਭੂਤ ਕੱਢਣ ਵਾਲਾ ਹੈ।
ਹੂੰ।
ਹੁਣ ਉੱਥੇ ਆਪਾਂ ਕੀ ਕਹਾਂਗੇ ਵੀ ਭੂਤ ਕੀ ਸਵਾਰ ਹੋ ਗਿਆ? ਇਹ ਅਸਲ ਦੇ ਵਿੱਚ ਕੀ ਹੁੰਦਾ ਧਰਮ ਸਿੰਘ ਜੀ, ਵੈਸੇ ਤਾਂ ਜੇ ਦੇਖੀਏ ਵੀ ਆਪਾਂ ਹਰੇਕ ਸਿਰ ਤੇ ਭੂਤ ਸਵਾਰ ਹੋਇਆ ਹੋਇਆ,
ਹੂੰ।
ਕਈਆਂ ਦੇ ਤਾਂ ਭੂਤ ਨੇ ਜਿਹੜੇ ਸਵਾਹ ਦੇ ਪਿੰਨਿਆਂ ਤੇ ਟਲ ਜਾਂਦੇ ਨੇ,
ਹੂੰ।
ਕਈਆਂ ਦੇ ਜਿਹੜਿਆਂ ਦੇ ਭੂਤ ਸਵਾਰ ਨੇ ਉਹ ਸੀਸ ਵੀ ਕਟਾ ਜਾਂਦੇ ਨੇ।
ਹੂੰ।
ਕਈਆਂ ਦੇ ਜਿਹੜਾ ਦੇ ਭੂਤ ਸਵਾਰ ਨੇ ਜੀ, ਉਹ ਆਪਦੇ ਘਰ ਕਾਠ ਉਜਾੜ ਲੈਂਦੇ ਨੇ।
ਹੂੰ
ਉਹ ਕਿਹੜਾ ਭੂਤ ਹੈ? ਉਹ ਆਪਣੇ ਮਨ ਦੇ ਵਿੱਚ ਜਿਹੜਾ ਆਪਣਾ ਮਨ ਹੈ ਨਾ ਜੀ, ਜਿਹੜਾ ਆਪਣਾ ਸਿਰ ਮਸਤਿਸ਼ਕ ਹੈ ਇਹ ਸਾਰਾ, ਇਹਦੇ ਵਿੱਚ ਦੋ, ਇੱਕ ਦਾ ਤਾਂ ਹੈਗਾ ਸੈਰੀਬ੍ਰਮ, ਦੂਸਰਾ ਹੈਗਾ ਸੈਰੀਬੈਲਮ, ਦੋ ਹਿੱਸੇ ਨੇ। ਜਿਹੜਾ ਸੈਰੀਬੈਲਮ ਹੈ ਉਹ ਆਪਣੇ ਆ ਪਿੱਛੇ ਪਾਸੇ ਗਿੱਚੀ ਤੇ ਇੱਕ ਛੋਟਾ ਦਸਵਾਂ ਹਿੱਸਾ ਹੈ ਉਹ ਸਾਰੇ ਉਸ ਦਾ ਸੈਰੀਬ੍ਰਮ ਦਾ।
ਜੀ ਹੂੰ
ਹੁਣ ਜਿਹੜਾ ਸੈਰੀਬ੍ਰਮ ਹੈ ਉਹ ਭਾਸ਼ਾ ਸਿੱਖਣੀ, ਤੁਰਨਾ, ਸਾਰੀਆਂ ਜਿੰਨਾ ਆਪਾਂ ਫੰਕਸ਼ਨ ਕਰਦੇ ਹਾਂ ਉਹ ਸਾਰੇ ਕਰਦਾ ਹੈ।
ਹੂੰ
ਉਹ ਜਿਹੜਾ ਸੈਰੀਬੈਲਮ ਹੈ ਉਹ ਇਹਨੂੰ ਕੰਟਰੋਲ ਕਰਦਾ ਹੈ ਵੀ ਅਸੀਂ ਨੇ ਬੋਲਣਾ ਕਿਵੇਂ ਹੈ, ਸਿੱਖਣਾ ਕਿਵੇਂ ਹੈ, ਖਾਣਾ ਕਿਵੇਂ ਹੈ।
ਹੂੰ
ਉਹਦੇ 'ਚ ਇੱਕ ਚੀਜ਼ ਆਉਂਦੀ ਹੈ ਵੀ ਇੱਕ ਸਵੈ ਇੱਛੁਕ ਅੰਦੋਲਨ ਨੂੰ ਉਹ ਟਿਊਨ ਕਰਦਾ ਹੈ ਵੀ ਇਸ ਨੂੰ ਅੰਦੋਲਨ ਨੂੰ ਕਿਵੇਂ ਚਲਾਉਣਾ ਹੈ, ਕਿਵੇਂ ਠੀਕ ਰੱਖਣਾ, ਉਹਦੀ ਮੁਦਰਾ ਕਿਵੇਂ ਠੀਕ ਰੱਖਣੀ ਹੈ। ਉਹ ਹੁਣ ਆਪਾਂ ਦੇਖੋ ਵੀ ਸਵਾਹ ਦੇ ਪਿੰਨਿਆਂ ਤੇ ਕਿਵੇਂ ਟਲਦੇ ਨੇ, ਵੀ ਥੋੜ੍ਹਾ ਜਿਹਾ ਵਿਚਾਰਾਂ ਦਾ ਖਿਆਲ ਆ ਗਿਆ ਮਨ ਦੇ ਵਿੱਚ ਵੀ ਆਪਾਂ ਵੀ ਭਾਈ ਇਸ ਜੱਦੋ ਜਹਿਦ ਦੇ, ਇਸ ਅੰਦੋਲਨ ਦੇ ਵਿੱਚ ਹਿੱਸਾ ਲਈਏ। ਉਹ ਥੋੜ੍ਹੇ ਜਿਹੇ ਚਾਰ ਕਦਮ ਤੁਰਦੇ ਨੇ, ਪਿੱਛੇ ਹਟ ਜਾਂਦੇ ਨੇ। ਹੁਣ ਨਕਸਲਬਾੜੀ ਮੂਵਮੈਂਟ ਚੱਲੀ, ਕਮਿਊਨਿਸਟ ਲਹਿਰ ਚੱਲੀ, ਉਦੋਂ ਪਹਿਲਾਂ ਧਰਮ ਦੀਆਂ ਲਹਿਰਾਂ ਚੱਲੀਆਂ, ਗੁਰੂ ਤੇਗ ਬਹਾਦਰ ਜੀ ਆਏ, ਸੀਸ ਕਟਾਏ, ਗੁਰੂ ਅਰਜਨ ਦੇਵ ਜੀ ਆਏ, ਉਹਨਾਂ ਦੀ ਸ਼ਹੀਦੀਆਂ ਹੋਈਆਂ, ਭਗਤ ਸਿੰਘ ਦੀ ਸ਼ਹੀਦੀ ਹੋਈ, ਹੋਰ ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕਰ ਗਏ। ਕਈਆਂ ਨੇ ਆਪਦੀ ਸਾਰੀ ਮਾਇਆ ਤਿਆਗਤੀ, ਕਾਮਾਗਾਟਾ ਮਤਲਬ ਜਹਾਜ਼ ਖਰੀਦਾ ਬਾਬਾ ਗੁਰਦਿੱਤ ਸਿੰਘ ਜੀ ਨੇ, ਸਾਰੀ ਦੀ ਸਾਰੀ ਪੂੰਜੀ ਲਟਾਤੀ।
ਹੂੰ
ਉਹ ਉਹਨਾਂ ਦੇ ਸਿਰ ਤੇ ਇਹ ਇੱਕ ਕਿਸਮ ਦਾ ਭੂਤ ਸਵਾਰੀ ਸੀ, ਆਪਦੇ ਵਿਚਾਰਾਂ ਦਾ ਭੂਤ ਸਵਾਰ ਸੀ।
ਹੂੰ
ਇਹ ਜਿਹੜਾ ਭੂਤ ਹੈ ਨਾ ਜੀ, ਇਹ ਵਿਚਾਰਾਂ ਦਾ ਹੈ, ਇਹ ਡਰ ਤੇ ਜਿਹੜਾ ਹੈਗਾ ਇੱਕ ਭੈ ਭੈ ਤੇ ਜਿਹੜੀਆਂ ਗਲਤ ਫਹਿਮੀਆਂ ਨੇ, ਭਰਮ ਹੈ।
ਵਿਚਾਰਾਂ ਦਾ ਹੈ। ਹੂੰ
ਇਹ ਬੰਦੇ ਜਦੋਂ ਅੰਦਰ ਚੀਜ਼ ਪੈਦਾ ਹੋ ਜਾਂਦੀ ਹੈ, ਪੰਚ ਭੂਤ ਸੱਚ ਭੈ ਰੱਤੇ, ਉਹ ਜਦੋਂ ਆਪਣੇ ਅੰਦਰ ਪੁਰਾਣੀਆਂ ਕਹਾਣੀਆਂ ਸੁਣ ਸੁਣ ਕੇ, ਕਿਉਂਕਿ ਉਹਨਾਂ ਲੋਕਾਂ ਨੇ ਕੀ ਕੀਤਾ ਹੋਇਆ ਸੀ, ਡਰਾ ਰੱਖੇ ਸੀ ਲੋਕ, ਜਿਹੜੇ ਪੁਰਾਣੇ ਵਿਦਵਾਨ ਥੇ ਨਾ, ਉਹਨਾਂ ਨੇ ਡਰਾ ਰੱਖੇ ਤੇ।
ਹੂੰ ਹੂੰ
ਮੈਂ ਇਸ ਚੀਜ਼ ਨੂੰ ਤਿੰਨ ਸਮਿਆਂ 'ਚ ਵੰਡਦਾ। ਇੱਕ ਤਾਂ ਹੈਗਾ ਵੀ ਅੰਧ ਵਿਸ਼ਵਾਸੀ, ਇੱਕ ਹੈਗਾ ਗਿਆਨ, ਤੇ ਤੀਸਰੀ ਹੈਗੀ ਵਿਗਿਆਨ। ਹੁਣ ਗਿਆਨ ਤੇ ਵਿਗਿਆਨ ਤਾਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ। ਵਿਗਿਆਨ ਕਹਿੰਦਾ ਵੀ ਜਿਹੜੀ ਚੀਜ਼ ਦਾ ਅਸਤਿਤਵ ਨਹੀਂ ਹੈਗਾ ਉਹਨੂੰ ਕਿਵੇਂ ਮੰਨਿਆ ਜਾ ਸਕਦਾ? ਉਹ ਤਾਂ ਮੰਨੀ ਨਹੀਂ ਜਾ ਸਕਦੀ, ਉਹ ਤਾਂ ਐਵੇਂ ਇੱਕ ਕਿਸਮ ਦੀਆਂ ਗੱਲਾਂ ਨੇ, ਜਿੰਨੀਆਂ ਮਰਜ਼ੀ ਕਰ ਲਓ। ਹੁਣ ਇੱਥੇ ਕੀ ਹੈ, ਜਿਹੜੀ ਅਸਲੀ ਕਹਾਣੀ ਹੈ ਧਰਮ ਸਿੰਘ ਜੀ, ਉਹ ਇਹ ਹੈ ਵੀ ਇਹ ਸੰਸਾਰ ਹੈ ਜਿਹੜਾ ਆਪਣੇ ਵਾਸਤੇ ਅਣਜਾਣ ਇੱਕ ਕਿਸਮ ਦਾ ਆਪਣੇ ਵਾਸਤੇ ਗੁਪਤ ਚੀਜ਼ ਹੈ।
ਹੂੰ
ਹੁਣ ਕੀ ਹੁੰਦਾ, ਮੈਂ ਆਪਣੇ ਘਰੇਲੂ ਜੀਵਨ ਤੇ ਲੈਣਾ ਵੀ ਜਦੋਂ ਕੋਈ ਬੱਚੀ ਲੜਕੀ ਸ਼ਾਦੀ ਕਰਾ ਕੇ ਦੂਸਰੇ ਘਰ ਆਉਂਦੀ ਹੈ, ਉਹਦੇ ਵਾਸਤੇ ਵੀ ਇਹ ਇੱਕ ਕਿਸਮ ਦਾ ਸੰਸਾਰ ਬਦਲਣਾ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ, ਜਿਵੇਂ ਆਪਾਂ ਸੰਸਾਰ ਚ ਆਉਂਦੇ ਹਾਂ, ਉਸੇ ਤਰ੍ਹਾਂ ਹੀ ਉਹ ਬੱਚੀ ਉੱਥੇ ਆਉਂਦੀ, ਉਹਦੇ ਵੀ ਕੁਛ ਇਰਾਦੇ ਹੁੰਦੇ ਨੇ, ਕੁਛ ਇੱਛਾਵਾਂ ਹੁੰਦੀਆਂ ਨੇ।
ਹੂੰ ਦੂਜੇ ਸੰਸਾਰ ਦੇ।
ਉਹ ਜਦੋਂ ਉਸ ਨੂੰ ਦਿਖਦਾ ਵੀ ਮੇਰੇ ਨਾਲ ਧੱਕਾ ਹੋ ਰਿਹਾ ਹੈ ਜਾਂ ਮੇਰੇ ਨਾਲ ਕੋਈ ਪ੍ਰੇਮ ਨਹੀਂ ਕਰਦਾ, ਆਈ ਕਿਸ ਮਕਸਦ ਵਾਸਤੇ ਥੀ, ਮੈਥੋਂ ਕੀ ਕੁਛ ਕਰਾਇਆ ਜਾ ਰਿਹਾ ਹੈ, ਫਿਰ ਉੱਥੇ ਨਾ ਜੀ ਉਹ ਇੱਕ ਤਰ੍ਹਾਂ ਦੀ ਵਿਉਂਤ ਬਣਾਉਂਦੀ ਹੈ ਵੀ ਇਹਨਾਂ ਚੀਜ਼ਾਂ ਨੂੰ, ਕਿਉਂਕਿ ਜਿਹੜਾ ਆਪਣਾ ਮਨ ਹੈ ਨਾ, ਸੈਰੇਬਰਮ ਹੈ, ਇਹ ਵਿਉਂਤਾਂ ਬਣਾਉਂਦਾ ਹੈ, ਬੋਲੀ ਸਕਦਾ, ਚੱਲਣਾ ਫਿਰਨਾ, ਸਾਰੀ ਚੀਜ਼ ਨੂੰ ਕੰਟਰੋਲ ਕਰਦਾ ਆਪਣੀ। ਫਿਰ ਉਹ ਅੰਦੋਲਨ ਦੇ ਰਾਹ ਤੁਰਦੀ ਹੈ ਵੀ ਅੰਦੋਲਨ ਕਿਵੇਂ ਕਰਨਾ ਹੈ।
ਹੂੰ
ਹੁਣ ਹੋਰ ਚੀਜ਼ ਦਾ ਤਾਂ ਉਹ ਅੰਦੋਲਨ ਨਹੀਂ ਕਰ ਸਕਦੀ।
ਫਿਰ ਜਦੋਂ ਉਹ ਬੋਲਦੀ ਹੈ ਫਿਰ ਕਹਿੰਦੇ ਇਹ 'ਚ ਭੂਤ ਆ ਗਿਆ ਜੀ।
ਹਾਂ, ਜਦੋਂ ਉਹ ਬੋਲਦੀ ਹੈ ਇਹਦੇ 'ਚ ਕੰਬਣੀ ਛਿੜਦੀ ਹੁੰਦੀ ਹੈ।
ਹੂੰ
ਜਦੋਂ ਕੋਈ ਆਪਣਾ ਇਰਾਦਾ ਹੈ ਜਿਹੜਾ ਉਹ ਸੈਰੀਬੈਲਮ ਚ ਆਉਂਦਾ, ਆਪਣੀ ਗਿੱਚੀ ਪਿੱਛੇ ਮੱਤ ਚ ਆਉਂਦਾ।
ਹੂੰ
ਉੱਥੇ ਕੀ ਹੁੰਦਾ ਵੀ ਜਦੋਂ ਉਸ ਨੂੰ ਹਲਟ ਸੱਟ ਵੱਜਦੀ ਹੈ, ਚੋਟ ਵੱਜਦੀ ਹੈ, ਫਿਰ ਉੱਥੇ ਕੰਪਨ ਸ਼ੁਰੂ ਹੋ ਜਾਂਦੀ ਹੈ, ਕੰਬਦਾ। ਜਦੋਂ ਵੀ ਕਦੇ ਆਪਣੇ ਮਸਤਿਸ਼ਕ ਨੂੰ ਕੋਈ ਵਿਚਾਰ ਦੀ ਸੱਟ ਵੱਜੇ, ਕੋਈ ਵੈਸੇ ਅਣਹੋਣੀ ਗੱਲ ਹੋ ਜੇ, ਉਹਨਾਂ ਚੀਜ਼ਾਂ ਦਾ ਫਿਰ ਉਹ ਕੰਬਣੀ ਸ਼ੁਰੂ ਹੋ ਜਾਂਦੀ ਹੈ। ਆਪਾਂ ਵੀ ਦੇਖਦੇ ਹਾਂ ਕਈ ਵਾਰੀ ਆਪਾਂ ਧੁੜਤੜੀ ਲੈਣ ਲੱਗ ਜਾਂਦੇ ਹਾਂ ਜਦੋਂ ਆਪਾਂ ਨੂੰ ਜ਼ਿਆਦਾ ਡਰ ਮਹਿਸੂਸ ਹੁੰਦਾ ਹੈ। ਹੈਂ ਜੀ, ਭਰਮ ਵੀ, ਗਲਤਫਹਿਮੀਆਂ ਵੀ, ਇਹ ਹੁਣ ਗਲਤਫਹਿਮੀਆਂ 'ਚ ਆ ਜਾਂਦੀ ਹੈ। ਇੱਕ ਸ਼ਬਦ ਅੰਗਰੇਜ਼ੀ ਦੇ ਵਿੱਚ ਆਉਂਦਾ, ਮਿਸਅੰਡਰਸਟੈਂਡਿੰਗ ਹੋ ਗਈ। ਅੱਜ ਤੱਕ ਕਦੇ ਦੁਨੀਆ 'ਚ ਮਿਸਅੰਡਰਸਟੈਂਡਿੰਗ ਨਹੀਂ ਹੁੰਦੀ। ਸਮਝ ਤਾਂ ਹੁੰਦੀ ਹੈ, ਅੰਡਰਸਟੈਂਡਿੰਗ ਮਿਸ ਨਹੀਂ ਹੁੰਦੀ। ਉੱਥੇ ਕੀ ਆ ਵੀ ਅੰਡਰਸਟੈਂਡਿੰਗ ਡਿਸਆਰਡਰ ਹੋ ਜਾਂਦੀ ਹੈ, ਉਹ ਇੱਕ ਕਿਸਮ ਦੀ ਭੂਤ ਬਣ ਜਾਂਦੀ ਹੈ। ਜਦੋਂ ਕੋਈ ਚੀਜ਼ ਆਪਣੀ ਸਮਝ ਡਿਸਆਰਡਰ ਹੋ ਗਈ, ਆਪੇ ਤੋਂ ਬਾਹਰ ਹੋ ਗਈ, ਫਿਰ ਉਹ ਸਾਰਾ ਊਰਾ ਪਰਾ ਭਾਂਡੇ ਵੀ ਭੰਨੂ, ਸਾਰਾ ਕੁਛ ਕਰੂ।
ਫਿਰ ਇਹ ਜਿਹੜਾ ਸਾਡੇ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਵੀ ਚੱਲ ਰਿਹਾ ਹੈ, ਇਹ ਤਾਗੇ ਤਵੀਤ ਕਰਨੇ, ਥੌਲੇ ਪਾਉਣੇ, ਇਹ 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 ਚੀਜ਼ਾਂ ਫਿਰ ਕਿਉਂ ਕੀਤੀਆਂ ਜਾਂਦੀਆਂ ਨੇ? ਕਿੱਥੇ ਖੜੇ ਆ? ਇਹਨਾਂ ਨੂੰ ਸਮਝ ਨਹੀਂ ਜਾਂ ਇਹਨਾਂ ਨੇ ਬਾਣੀ ਨੂੰ ਵਿਚਾਰਿਆ ਨਹੀਂ?
ਦੇਖੋ, ਬਾਣੀ ਵਿਚਾਰਨੀ ਵਿੱਦਿਆ ਵਿਖਮ ਵਿਚਾਰ ਬਹੁਤ ਕਠਿਨ ਹੈ। ਬਾਣੀ ਨੂੰ ਤਾਂ ਸਿਰਫ ਇੱਕ ਕਿਸਮ ਦਾ ਆਪਾਂ ਇਹੀ ਕਹਿ ਦਈਏ ਵੀ ਅੰਧ ਵਿਸ਼ਵਾਸ 'ਚ ਲੈ ਗਏ ਲੋਕ, ਸਮਝ ਸਮਝਦੇ ਹੈ ਨਹੀਂ। ਜਿਹੜੇ ਵਿਦਵਾਨ ਨੇ, ਬੁੱਧੀਜੀਵੀ ਨੇ, ਉਹਨਾਂ ਨੇ ਪ੍ਰਚਾਰਵਾਦ ਕਰਕੇ ਇਸ ਨੂੰ ਇੱਕ ਕਿਸਮ ਦਾ ਪੁਜਾਰੀਵਾਦ ਚ ਲਿਜਾ ਕੇ ਆਪੋ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ। ਨਾ ਹੀ ਉਹ ਸੱਚ ਦੱਸਦੇ ਨੇ,
ਬਹੁਤ ਘੱਟ ਨਹੀਂ,
ਬਹੁਤ ਘੱਟ। ਜਿਹੜਾ ਕੋਈ ਸੱਚ ਬੋਲਦਾ ਉਹਦੇ ਪਿੱਛੇ ਪੈ ਜਾਂਦੇ ਨੇ ਦੂਸਰੇ।
ਕਿਉਂਕਿ ਉਹਨਾਂ ਦੀਆਂ ਦੁਕਾਨਾਂ ਖਰਾਬ ਹੁੰਦੀਆਂ ਨੇ, ਲੋਕੀ ਜਾਣੋਂ ਹਟਦੇ ਨੇ। ਵੈਸੇ ਇਹ ਸਾਰੇ ਦਾ ਸਾਰਾ ਇੱਕ ਤਰ੍ਹਾਂ ਦੇ ਨਾਲ ਅੰਧ ਵਿਸ਼ਵਾਸੀ ਫੈਲ ਗਈ ਵੀ ਦੁਕਾਨਦਾਰਾਂ ਨੇ ਇਸ ਨੂੰ ਇੱਕ ਕਿਸਮ ਦਾ ਸੌਦਾ ਬਣਾ ਲਿਆ।
ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਨਹੀਂ ਲਈਆਂ, ਉਹਦੇ ਪਿੱਛੇ ਨਹੀਂ, ਉਹਨੂੰ ਪਿੱਛੇ ਲਾ ਲਿਆ, ਆਪਣੇ ਹਿਸਾਬ ਨਾਲ ਵਰਤਦੇ ਨੇ।
ਉਹਦੇ ਪਿੱਛੇ ਨਹੀਂ ਲੱਗੇ, ਉਹਨੂੰ ਪਿੱਛੇ ਲਾ ਲਿਆ ਜੀ, ਉਹਨੂੰ ਆਪਣੇ ਹਿਸਾਬ ਨਾਲ ਵਰਤਿਆ ਜਾਂਦਾ ਜੀ।
ਹੁਣ ਗੁਰਦੁਆਰਿਆਂ 'ਚ ਮਤਲਬ ਕੀ ਆ ਧਾਗੇ ਤਵੀਤਾਂ ਦਾ? ਕਿੱਥੇ ਗੁਰੂਆਂ ਨੇ ਕਿਹਾ? ਗੁਰੂ ਪੜ੍ਹ ਕੇ ਤਾਂ ਦੇਖੋ ਗੁਰੂ ਗ੍ਰੰਥ ਸਾਹਿਬ ਜੀ। ਹੁਣ ਗੁਰੂ ਗ੍ਰੰਥ ਸਾਹਿਬ ਜੀ ਚਾਹੁੰਦਾ ਵੀ ਕਈ ਕੋਟ ਭੂਤ ਪ੍ਰੇਤ ਸ਼ੁਕਰ ਮਿਰਗਾਚ,
ਹੂੰ
ਇਹ ਸ਼ਬਦ ਆਉਂਦਾ।
ਹਾਂਜੀ,
ਹੁਣ ਇਸੇ ਨੂੰ ਹੀ ਕਹਿ ਦਿੰਦੇ ਨੇ ਜੀ ਅਖੇ ਗੁਰੂਆਂ ਨੇ ਤੇ ਲਿਖਿਆ ਪਿਆ ਵੀ ਕਰੋੜਾਂ ਹੀ ਭੂਤ ਪ੍ਰੇਤ ਨੇ, ਸ਼ੁਕਰ ਨੇ।
ਬਿਲਕੁਲ ਜੀ, ਬਿਲਕੁਲ।
ਹਾਂ, ਕਹਿੰਦੇ ਨੇ ਨਾ, ਇਹੀ ਸਮਝਾਉਂਦੇ ਨੇ। ਲੇਕਿਨ ਉਹਦਾ ਅਰਥ ਇਹ ਹੈ ਵੀ ਉਸ ਬੁੱਧੀ, ਦੂਸਰੀ ਬੁੱਧੀ ਦੇ ਲੋਕ ਬੈਡ ਈਵਲਸ ਸਪਿਰਿਟ ਦੇ ਹਿਸਾਬ ਨਾਲ ਸੂਅਰ ਵੀ ਕਿਹਾ, ਕੁੱਤਾ ਵੀ ਕਿਹਾ। ਹੁਣ ਗੁਰੂ ਨਾਨਕ ਦੇਵ ਜੀ ਇੱਕ ਸ਼ਬਦ ਕਹਿੰਦੇ ਨੇ, ਕਰਨੀ ਕੁੱਤਾ ਦਰ ਫਰਮਾਨ। ਕੀ ਫਿਰ ਬੰਦਾ ਕੁੱਤਾ ਹੈ? ਵਿਚਾਰਾਂ 'ਚ ਕੁੱਤੇ ਵਰਗ, ਲਾਲਚ ਜਿਹੇ ਜਿਹਾ ਉਹਨੂੰ ਢੰਗ, ਕੁੱਤੇ ਨੂੰ ਲਾਲਚ ਨੇ, ਉਹੇ ਜਿਹੀ ਬੰਦੇ ਨੂੰ ਲਾਲਚ। ਇਹ ਜਿਹੜੇ ਇੱਕ ਕਿਸਮ ਦੀਆਂ ਡਰਾਉਣੀਆਂ ਕਹਾਣੀਆਂ ਬਣਾਈਆਂ ਹੋਈਆਂ ਸੀਗੀਆਂ, ਬੜੇ ਬੜੇ ਦੰਦ ਦਿਖਾ ਦੇਣੇ ਵੀ ਆ ਤੈਨੂੰ ਭੂਤ ਚਿੰਬੜ ਗਿਆ, ਜਾਂਦੇ ਆ ਉਹਨਾਂ ਨੂੰ ਕੁੱਟਦੇ ਵੀ ਨੇ, ਮਾਰਦੇ ਵੀ ਨੇ। ਮੇਰੇ ਨਾਲ ਇੱਕ ਖਾਸ ਘਟਨਾ ਮਤਲਬ ਮੇਰੇ ਦੋਸਤ ਦੀ ਹੀ ਹੈ। ਉਹ ਇੱਕ ਦਿਨ ਮੈਨੂੰ ਕਹਿੰਦਾ ਚੱਲ ਤੈਨੂੰ ਕਹਿੰਦਾ ਇੱਕ ਬੰਦਾ ਭੂਤ ਕੱਢਦਾ, ਉਹ ਦਿਖਾ ਕੇ ਲਿਆਉਂਦੇ ਆ। ਮੈਂ ਚੱਲ ਵੀ। ਉਹਦੇ ਭਾਈ ਨੂੰ ਅਸੀਂ ਨਾਲ ਲੈ ਗਏ। ਉਹ ਕਹਿੰਦਾ ਵੀ ਤੁਹਾਡਾ ਘਰ ਹੈ ਜਿਹੜਾ, ਇੱਥੇ ਪ੍ਰੇਤ ਦਾ ਵਾਸ ਹੈ, ਇਹਨੂੰ ਕੀਲਣਾ ਪਊਗਾ। ਜਿਹੜਾ ਬੰਦਾ ਉਹਨਾਂ ਦੇ ਗੁਰਸਿੱਖ ਆਇਆ ਹੋਇਆ ਸੀ, ਪੂਰਾ ਗੁਰਸਿੱਖ ਸੀ ਉਹ, ਜਿਹੜਾ ਆ ਕੇ ਉਹਨਾਂ ਨੂੰ ਕਹਿੰਦਾ।
ਹੂੰ
ਉਹ ਚਲੋ ਅਸੀਂ ਚਲੇ ਗਏ, ਮੇਰੇ ਐਮ ਏ ਦੇ ਪੇਪਰ ਸੀਗੇ, ਛੱਡ ਜਦੋਂ ਪੇਪਰ ਹੋ ਗਿਆ ਅਸੀਂ ਚਲੇ ਗਏ। ਜਾ ਕੇ ਦੇਖਿਆ ਉੱਥੇ ਪੰਜ ਚਾਰ ਸੌ ਬੰਦਾ ਬੈਠਾ। ਕਹਿੰਦੇ ਜਿਹੜੇ ਚੌਂਕੀਆਂ ਭਰਨ ਆਏ ਨੇ ਅੱਗੇ ਲਾਈਨ 'ਚ ਆ ਜਾਓ ਬਈ। ਉਹ ਉੱਠ ਕੇ ਉਹ ਵੀ ਹੁਣ ਉਹਦਾ ਭਰਾ ਵੀ ਅਸੀਂ ਲੈ ਗਏ ਤੇ ਨਾਲ ਵੀ ਤੂੰ ਵੀ ਚੌਂਕੀ ਭਰਨੀ ਆ, ਚੱਲ ਭਾਈ। ਤੇ ਉਹ ਵੀ ਮੂਹਰੇ ਬਿਠਾਤਾ ਲਾਈਨ 'ਚ। ਉਹਦੇ ਚੇਲੇ ਚਪਟੇ ਜੇ ਆਏ, ਉਹਨਾਂ ਨੇ ਪੱਗਾਂ ਲਾਤੀਆਂ, ਚੁੰਨੀਆਂ ਲਾਤੀਆਂ, ਵਾਲ ਖੋਲ੍ਹਤੇ, ਉਹ ਸਿਰ ਹਿਲਾਉਣਾ ਸ਼ੁਰੂ, ਉਹਨਾਂ ਨੇ ਐਂ ਕਰਕੇ ਸਿਰ ਹਿਲਾਉਣਾ ਸ਼ੁਰੂ ਕਰਤੇ। ਉਹੀ ਕੰਬਣ ਵਾਲੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਇਰਾਦਾ ਇਰਾਦਿਆਂ ਨੂੰ ਜਦੋਂ ਸੱਟ ਵੱਜਦੀ ਆ ਫਿਰ ਉੱਤੇ ਕੰਬਣੀ ਸ਼ੁਰੂ ਹੋ ਜਾਂਦੀ ਹੈ। ਉਹ ਕੰਬਣੀ ਉਹਨਾਂ ਨੇ ਕੀ ਕੀਤਾ, ਸਿਰ ਹਿਲਾਉਣੇ ਸ਼ੁਰੂ ਕਰਤੇ। ਜਦੋਂ ਕਿਤੇ ਮਾੜਾ ਜਿਹਾ ਉਹ ਐਂ ਹੌਲੀ ਹੌਲੀ ਕਰਦੇ, ਫਿਰ ਕਹਿੰਦੇ ਵੀ ਹੋਰ ਤੇਜ਼, ਹੋਰ ਤੇਜ਼। ਉਹ ਫਿਰ ਕੀ ਹੁੰਦਾ ਜੀ, ਉਦੋਂ ਬਾਅਦ ਉਹ ਆਪ ਆਉਂਦਾ ਬੰਦਾ, ਆਪ ਆ ਕੇ ਵਾਲ ਖੋਲ੍ਹਦਾ, ਆਪਦੇ ਪੱਗ ਲਾਹ ਦਿੰਦਾ, ਵਾਲ ਖੋਲ੍ਹ ਕੇ, ਹਾਂ ਵੀ ਜਿਹੜੇ ਚੌਂਕੀਆਂ 'ਤੇ ਆਏ ਨੇ ਚੈੱਕ ਕਰੋ ਵੀ ਕਿਹੜੇ ਦਾ ਪ੍ਰੇਤ ਭੂਤ ਛੱਡ ਕੇ ਚਲਾ ਗਿਆ, ਕੀ ਹੈਗਾ ਕੀ ਨਹੀਂ ਹੈਗਾ। ਉਹਨਾਂ ਨੇ ਜੀ ਇੱਕ ਗਲਾਸ ਜਾਂ ਪਾਣੀ ਦਾ ਲੈ ਕੇ ਥਾਲ ਦੇ ਵਿੱਚ ਥਕਾ ਲੈਣਾ, ਇਹ ਜੀ ਇਹਦਾ ਤਾਂ ਜੀ ਛੱਡ ਕੇ ਚਲਾ ਗਿਆ ਜੀ, ਇਹਦੀ ਅਜੇ ਚੌਂਕੀਆਂ ਨਹੀਂ ਪੂਰੀਆਂ ਹੋਈਆਂ ਜੀ। ਉਹਦੇ ਚੇਲੇ ਚਪਟਿਆਂ ਨੇ ਇਹ ਕਹਿਣਾ ਸ਼ੁਰੂ ਕੀਤਾ। ਹੁਣ ਜਦੋਂ ਮੇਰੇ ਦੋਸਤ ਦੇ ਭਾਈ ਨੂੰ ਪੁੱਛਿਆ, ਕਹਿੰਦਾ ਹਾਂ ਬਈ ਤੂੰ ਕੌਣ ਹੈ?
ਉਹ ਕਹਿੰਦਾ ਜੀ ਮੈਂ ਤਾਂ ਪ੍ਰਿਤਪਾਲ ਹਾਂ। ਉਹ ਕਹਿੰਦਾ ਮੈਂ ਤੇਰੀ ਦੇਹੀ ਦਾ ਨਾਂ ਨਹੀਂ ਪੁੱਛਦਾ, ਕਿਉਂਕਿ ਭੂਤ ਨੂੰ ਦੇਹੀ ਵਿਹੀਨ ਕਿਹਾ ਜਾਂਦਾ ਹੈ ਇਹਨਾਂ ਲੋਕਾਂ ਦੁਆਰਾ, ਵੀ ਉਹ ਤਾਂ ਦੇਹੀ ਤੋਂ ਵਿਹੀਨ ਹੈ, ਦੇਹ ਤਾਂ ਹੈ ਨਹੀਂ ਉਸ ਦੀ। ਉਹ ਕਹਿੰਦਾ ਜੀ ਮੇਰਾ ਨਾਂ ਤਾਂ, ਮੈਂ ਤਾਂ ਪ੍ਰਿਤਪਾਲ ਹਾਂ। ਉਹ ਕਹਿੰਦਾ ਮੈਂ ਦੇਹੀ ਦਾ ਨਾਂ ਨਹੀਂ ਪੁੱਛਦਾ, ਜਿਹੜੀ ਤੇਰੇ ਅੰਦਰਲੀ ਹਵਾ ਹੈ ਮੈਂ ਤਾਂ ਉਹਦਾ ਨਾਂ ਪੁੱਛਦਾ। ਉਹ ਕਹਿੰਦਾ ਜੀ ਨਾ ਮੈਂ ਤਾਂ ਪ੍ਰਿਤਪਾਲ ਹਾਂ ਜੀ। ਉਹ ਕਹਿੰਦਾ ਦੱਸਦਾ ਕਿ ਲਿਆਵਾਂ ਚਿਮਟਾ? ਉਹ ਕਹਿੰਦਾ ਜੀ ਮੈਂ ਪੁੱਛ ਕੇ ਦੱਸੂ। ਹੁਣ ਪੁੱਛਣਾ ਕਿਹਨੂੰ ਸੀ? ਹੈਂ ਜੀ। ਉਹ ਜਦੋਂ ਅਸੀਂ ਉੱਠ ਕੇ ਚੱਲੇ ਆਏ, ਆ ਕੇ ਮੈਂ ਉਹਨੂੰ ਰਾਹ 'ਚ ਪੁੱਛਿਆ, ਮੈਂ ਕਿਹਾ ਕਿਉਂ ਵੀ ਪ੍ਰਿਤਪਾਲ ਸੱਚ ਦੱਸੀ। ਉਹ ਕਹਿੰਦਾ ਵੀਰ ਜੀ, ਕਹਿੰਦਾ ਕੁਛ ਨਹੀਂ, ਕੋਈ ਗੱਲ ਨਹੀਂ, ਕਹਿੰਦਾ ਕਿਸੇ ਵੀ ਕਿਸਮ ਦੀ ਨਹੀਂ ਹੈਗੀ। ਕਹਿੰਦਾ ਜਦੋਂ ਉਸਨੇ ਕਿਹਾ ਵੀ ਲਿਆਵਾਂ ਚਿਮਟਾ ਕਿ ਦੱਸਦਾ, ਕਹਿੰਦਾ ਮੈਂ ਆਖਿਆ ਵੀ ਹੁਣ ਇੱਥੇ ਬਹਾਨਾ ਬਣਾ ਲੈ ਮਿੱਤਰਾ, ਨਹੀਂ ਹੁਣ ਠੋਕੂ ਦੋ ਤੇਰੇ ਢੂਕਣੇ 'ਚ, ਕਿਸੇ ਨੇ ਛਡਾਉਣਾ ਵੀ ਨਹੀਂ, ਸਾਰੇ ਉਹਦੇ ਚੇਲੇ ਚਾਟੜੇ ਨੇ, ਜਿੰਨਾ ਮਰਜ਼ੀ ਕੁੱਟਦੇ।
ਛਡਾਉਣਾ ਨਹੀਂ। ਹਾਂ, ਅੱਛਾ, ਫਿਰ ਫਿਰ ਚਿਮਟਿਆਂ ਤੋਂ ਬਚਣ ਵਾਸਤੇ ਕਹਿਣਾ ਵੀ ਪਊਗਾ ਵੀ ਹਾਂ ਮੇਰੇ 'ਚ ਤਾਂ ਮੱਘਰ ਸਿੰਘ ਬੋਲਦਾ ਜੀ, ਫਿਰ ਅੰਧ ਵਿਸ਼ਵਾਸ 'ਚ ਫਿਰ ਫਸ ਗਿਆ ਜੀ।
ਹਾਂ, ਫੇਰ ਫਸ ਗਿਆ। ਉਹ ਕਹਿੰਦਾ ਜੀ ਮੈਂ ਪੁੱਛ ਕੇ ਦੱਸੂਗਾ। ਹੁਣ ਪੁੱਛਣਾ ਕਿਹਨੂੰ ਸੀ ਦੱਸੋ? ਭੂਤ ਕੀ ਉਹਦੇ ਕੋਲੇ ਆ ਕੇ ਨਾਂ ਦੱਸਦਾ?
ਇੱਕ ਹੋਰ ਵੀ ਹੈ ਨਾ ਜੀ, ਅੱਜ ਕੱਲ੍ਹ ਬੜਾ ਟ੍ਰੈਂਡ ਹੈ ਦੇਖਿਆ ਜਾਵੇ ਫੇਸਬੁੱਕ ਤੇ YouTube ਤੇ ਲਾਈਵ ਪੁੱਛਾਂ ਕੱਢੀ ਜਾਂਦੀ ਹੈ ਜੀ। ਕਮਾਲ ਦੀ ਗੱਲ ਹੈ ਜੀ, ਜਿਹੜੀ ਸਾਇੰਸ ਤੋਂ ਅਸੀਂ ਕੰਮ ਹੋਰ ਲੈਣੇ ਸੀ ਉਹਨੂੰ ਕਿਹੜੇ ਪਾਸੇ ਲੈ ਗਏ ਜੀ।
ਗੱਲ ਤਾਂ ਹਾਂਜੀ ਉਧਰ ਨੂੰ ਦੂਸਰੀ ਤਾਂ ਇਹ ਜਿਹੜੀ ਵਿਗਿਆਨ ਹੈ, ਹੁਣ ਵਿਗਿਆਨ ਕਹਿੰਦੇ ਵੀ ਇਹ ਤਾਂ ਸਿਰਫ ਇੱਕ ਬੰਦੇ ਦੀ ਸੋਚਣੀ ਹੈ। ਜਿੰਨਾ ਚਿਰ ਕੋਈ ਚੀਜ਼ ਦੀ ਉਤਪਤੀ ਨਹੀਂ, ਅਸਤਿਤਵ ਨਹੀਂ ਦਿਖਦਾ, ਆਈ ਨਹੀਂ ਬਣਦੀ, I D ਨਹੀਂ ਬਣਦੀ, ਉਨਾ ਚਿਰ ਇਹ ਚੀਜ਼ਾਂ ਦਾ ਐਵੇਂ ਹੀ ਵਹਿਮ ਨੇ, ਗਲਤ ਫਹਿਮੀਆਂ ਨੇ, ਲੋਕਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਪਰ ਆਪਦੇ ਉਹ ਉੱਲੂ ਸਿੱਧੇ ਕਰਦੇ ਨੇ, ਹੋਰ ਕੁਛ ਨਹੀਂ। ਹੁਣ ਉਹਦੀ ਕਹਿ ਦੇਣਗੇ ਟੇਕਦੇ ਵੀ ਮੱਥਾ ਕਰਾ ਦੀ ਵੀ ਭੰਡਾਰਾ, ਉਹ ਛੱਡ ਕੇ ਚਲਾ ਗਿਆ, ਐਂ ਹੋ ਗਿਆ। ਹੁਣ ਉਹ ਕੀ ਹੁੰਦਾ, ਜਿਵੇਂ ਹੁਣ ਲੜਕੀ ਦੀ ਗੱਲ ਕਰੀ ਸੀ ਆਪਾਂ, ਉਹ ਜਦੋਂ ਲੜਕੀ ਬੋਲਣ ਲੱਗ ਜਾਂਦੀ ਹੈ ਫਿਰ ਕਹਿੰਦੇ ਨੇ ਇਹਦੇ 'ਚ ਭੂਤ ਆ ਗਿਆ, ਉਸ ਨੂੰ ਕਿਤੇ ਹੋਰ ਲਿਜਾਣ ਲੱਗਦੇ ਨੇ, ਉੱਥੇ ਉਸ ਨੂੰ ਉਹ ਡਰਾਉਣ ਲੱਗ ਜਾਂਦਾ। ਦੋ ਡਰ ਹੋ ਗਏ, ਉਹ ਦੋ ਡਰਾਂ ਦੀ ਮਾਰੀ ਉਹ ਚੁੱਪ ਹੋ ਜਾਂਦੀ ਹੈ। ਚੁੱਪ ਹੋ ਕੇ ਜੀ ਆਪਦਾ ਆਪਦੇ ਅੰਦਰ ਹੀ ਦੁੱਖ ਦਰਦ ਉਹ ਪੀ ਜਾਂਦੀ ਹੈ। ਹੈਂ ਜੀ। ਲੇਕਿਨ ਉਹਦਾ ਅੰਦਰ ਤਾਂ ਨਹੀਂ ਠਰਿਆ, ਅੰਦਰੋਂ ਤਾਂ ਨਹੀਂ ਉਹ ਹੋਇਆ ਜੀ।
ਬਿਲਕੁਲ,
ਹੈਂ ਜੀ, ਉਹ ਅੰਦਰੋਂ ਘੁੱਟੀ ਰਹਿੰਦੀ ਹੈ। ਫੇਰ ਕਹਿ ਦੇਣਗੇ ਹੁਣ ਭੂਤ ਤਾਂ ਚੁੱਪ ਹੋ ਗਿਆ, ਬੋਲਦਾ ਹੀ ਨਹੀਂ। ਹੈਂ ਜੀ।
ਬਿਮਾਰੀ ਕੋਈ ਹੋਰ ਹੁੰਦੀ ਹੈ ਜੀ।
ਬਿਮਾਰੀ ਕੋਈ ਹੋ, ਬਿਮਾਰੀ ਤਾਂ ਇਹੀ ਹੁੰਦੀ ਹੈ ਨਾ ਜੀ, ਜਦੋਂ ਆਪਾਂ ਕਿਸੇ ਵੀ ਪਰਿਵਾਰ 'ਚ ਜਾਂਦੇ ਹਾਂ, ਘਰ ਘਾਟ ਛੱਡ ਕੇ ਆਪਦਾ ਜਾਂਦੇ ਹਾਂ, ਬਰਾਬਰੀ ਦੇ ਹੱਕ ਤਾਂ ਭਾਲਦੇ ਹਾਂ।
ਉਹਨੂੰ ਉਸ ਤਰੀਕੇ ਦਾ, ਉਸ ਤਰ੍ਹਾਂ ਦਾ ਮੋਹ ਪਿਆਰ ਮੁਹੱਬਤ ਉਸ ਪਰਿਵਾਰ ਵੱਲੋਂ ਨਹੀਂ ਮਿਲਦੀ, ਜਿਹਦੇ ਕਰਕੇ ਉਹ ਡਿਪਰੈਸ਼ਨ 'ਚ ਵਗ ਜਾਂਦੀ ਹੈ, ਟੈਨਸ਼ਨ ਪੈਂਦੀ ਹੈ ਉਹਨਾਂ ਨੂੰ।
ਹਾਂਜੀ, ਉਹਨੂੰ ਇਹ ਤਣਾਅ ਆ ਜਿਹੜਾ, ਟੈਨਸ਼ਨ ਹੋ ਜਾਂਦੀ ਹੈ ਨਾ ਜੀ, ਤਣਾਅ ਆ ਜਿਹੜਾ, ਉਹਨੂੰ ਇਹ ਸਾਰਾ ਕੁਝ ਕਰਨਾ ਪੈਂਦਾ ਹੈ।
ਹੂੰ
ਕਰਨਾ ਪੈਂਦਾ ਜੀ
ਤੇ ਫਿਰ ਸਾਡੇ ਵਾਲੇ ਉਹ ਚੀਜ਼ ਨੂੰ ਸਮਝਣ ਦੀ ਬਜਾਏ ਤੇ ਫਿਰ ਚੌਂਕੀ ਵਾਲਿਆਂ ਕੋਲੇ ਤੁਰ ਪੈਂਦੇ ਨੇ।
ਚੌਂਕੀ ਵਾਲਿਆਂ ਕੋਲ। ਹੁਣ ਇਸੇ ਤਰ੍ਹਾਂ ਇੱਕ ਹੋਰ ਕਹਾਣੀ ਹੈ ਛੋਟੀ ਜੀ। ਇੱਕ ਲੜਕੀ ਸੀਗੀ, ਐਮ ਏ ਪੜ੍ਹੀ ਹੋਈ, ਲੇਕਿਨ ਉਹ ਕੀ ਹੋ ਗਿਆ ਸੀ, ਨਸ਼ਾ ਵਰਤਦੀ ਸੀ। ਉਹਦਾ ਵਿਆਹ ਹੋ ਗਿਆ। ਵਿਆਹ ਹੋਇਆ ਹੋਇਆ ਥੋੜੇ ਜਿਹੇ ਦਿਨਾਂ ਦੀਆਂ ਗੋਲੀਆਂ ਸੀਆਂ ਉਹਦੇ ਕੋਲੇ, ਉਹ ਮੁੱਕ ਗਈਆਂ ਜਦੋਂ, ਉਹਦੇ ਅੰਦਰ ਵੀ ਭੂਤ ਆ ਗਿਆ ਫਿਰ। ਹੈਂਜੀ, ਫਿਰ ਉਹਨੂੰ ਲੈ ਕੇ ਗਏ ਵੀ ਤੁਹਾਡੀ ਕੁੜੀ ਤਾਂ ਬੋਲਦੀ ਹੈ, ਇਹਦੇ ਅੰਦਰ ਭੂਤ ਹੈ, ਇਹਦਾ ਕੋਈ ਇਲਾਜ ਕਰੋ। ਉਹਨੂੰ ਜਦੋਂ ਡਾਕਟਰ ਕੋਲੇ ਲੈ ਕੇ ਗਏ, ਉਹਨੇ ਡਾਕਟਰ ਨੂੰ ਸੱਚੀ ਦੱਸਤੀ, ਕਹਿੰਦੀ ਜੀ ਕੋਈ ਭੂਤ ਪਾਤ ਨਹੀਂ, ਕਹਿੰਦੀ ਵੀ ਮੈਂ ਵਰਤਦੀ ਤੀ ਨਸ਼ਾ, ਵੀ ਮੇਰਾ ਨਸ਼ਾ ਗਿਆ ਮੁੱਕ, ਉਹ ਮਿਲਣੋਂ ਹਟ ਗਿਆ।
ਹੁਣ ਮਿਲਣੋਂ ਹਟ ਗਿਆ।
ਕਹਿੰਦੀ ਫਿਰ ਮੈਨੂੰ ਢੋਂਗ ਤਾਂ ਕਰਨਾ ਹੀ ਪੈਣਾ ਸੀ ਕੋਈ, ਜਦੋਂ ਮੈਨੂੰ ਨਸ਼ਾ ਮਿਲਣ ਲੱਗ ਜੂਗਾ ਮੇਰਾ ਭੂਤ ਨਿਕਲ ਜੂਗਾ। ਹੋਰ ਭੂਤ ਕੁਛ ਨਹੀਂ ਹੁੰਦਾ ਧਰਮਾ ਜੀ। ਤੁਸੀਂ ਨੇ ਦੇਖਿਆ ਕਦੇ ਕੋਈ ਸ਼ਕਲ ਦਿਖੀ ਹੈ? ਰਾਤ ਦਿਨ ਫਿਰਦੇ ਆ।
ਆਪਾਂ ਤਾਂ ਮੰਨਦੇ ਨਹੀਂ ਇਹ ਚੀਜ਼ਾਂ ਨੂੰ, ਆਪਾਂ ਦੇਖੋ ਵੀ ਕਿਵੇਂ ਜੀ।
ਚਲੋ ਮੰਨੀਏ ਚਾਹੇ ਨਾ, ਉਹ ਜਦੋਂ ਮੈਂ ਤੁਹਾਨੂੰ ਲੈ ਦੱਸ ਦਿੰਦਾ ਹੁਣ ਭੂਤ ਕਿਵੇਂ ਬਣਦੇ ਨੇ। ਆਪਾਂ ਛੋਟੇ ਬੱਚੇ ਹੁੰਦੇ ਆ, ਕਹਾਣੀਆਂ ਸੁਣ ਲੈਂਦੇ ਆ। ਜੇ ਹੁਣ ਕੋਈ ਆਪਾਂ ਨੂੰ ਹਨੇਰੇ 'ਚ ਮੂਹਰੇ ਕੋਈ ਚੀਜ਼ ਪਈ ਦਿਖ ਗਈ, ਆਪਾਂ ਉਹ ਭੂਤ ਆ ਗਿਆ,
ਹਨੇਰੇ 'ਚ ਤਾਂ ਹੁਣ ਬੁੱਝਾ ਜਿਹਾ ਖੜਾ ਹੁੰਦਾ ਕੋਈ ਤਾਂ ਵੀ ਲੱਗਦਾ ਵੀ ਉਹ ਭੂਤ ਖੜਾ ਹੀ।
ਉਹ ਵੀ ਭੂਤ, ਕਿਉਂਕਿ ਉਹ ਉਹਨਾਂ ਨੇ ਸਕ੍ਰਿਪਟ ਬਣਾਈ ਕਿ ਆਪਾਂ ਨੂੰ ਸ਼ਕਲਾਂ ਦਿਖਾ ਦਿੰਦੇ ਨੇ ਵੀ ਇਹੋ ਜਿਹੇ ਹੁੰਦੇ ਨੇ ਭਲਾ।
ਸਪਰੇਟ ਬਣਾਈ ਹੋਈ ਹੈ। ਛੋਟੇ ਹੁੰਦਿਆਂ ਨੂੰ ਗੱਲਾਂ ਸੁਣਾ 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 ਕੇ ਦਿਮਾਗਾਂ 'ਚ ਉਹ ਫਿੱਟ ਕਰ ਦਿੰਦੇ ਨੇ,
ਹਾਂ, ਉਹ ਆਪਣੇ ਦਿਮਾਗਾਂ ਦੇ ਵਿੱਚ ਉਹ ਚਿੱਤਰ ਬਣਾ ਦਿੰਦੇ ਨੇ।
ਉਹ ਚਿੱਤਰ ਬਣਾਉਂਦੇ ਰਹਿੰਦੀ ਖੁੰਦੀ। ਹੁਣ ਸਾਡੇ ਵਾਲਿਆਂ ਨੇ ਉਦੋਂ ਕਸਰ ਕੱਢਤੀ, ਜਿਹੜੇ ਕਹਿੰਦੇ ਹਾਂ ਜੀ ਇਹਦਾ ਬਾਣੀ ਵੀ ਕਹਿੰਦੀ ਹੈ ਵੀ ਇਹਦਾ ਜੂਨੀ ਹੈਗੀ।
ਇਹਨਾਂ ਨੇ ਇਹਦਾ ਬਾਣੀ 'ਚ ਤਾਂ ਕਹਿੰਦੇ ਹੀ ਨਹੀਂ ਉਹ ਜੂਨੀ ਹੈ, ਉਹ ਤਾਂ ਕਹਿੰਦੇ ਨੇ ਵੀ ਖਿਆਲਾਂ ਦਾ ਤੁਹਾਡਾ, ਜਦੋਂ ਤੁਹਾਡੇ 'ਚ ਬੁਰੇ ਖਿਆਲ ਆ ਗਏ ਤੁਸੀਂ ਭੂਤ ਬਣ ਗਏ,
ਹੂੰ ਬਿਲਕੁਲ
ਜਦੋਂ ਚੰਗੇ ਖਿਆਲ ਆ ਗਏ ਤੁਸੀਂ ਦੇਵਤੇ ਬਣ ਗਏ। ਬਾਣੀ 'ਚ ਤਾਂ ਕਿਤੇ ਵੀ ਨਹੀਂ ਆਉਂਦਾ ਵੀ ਇਹ ਜੂਨੀ ਹੈ।
ਬਿਲਕੁਲ ਹੂੰ ਬਿਲਕੁਲ ਜੀ ਬਿਲਕੁਲ
ਬਾਣੀ ਨੂੰ ਤਾਂ ਵਿਚਾਰਾਂ ਦੀ ਮੰਨਿਆ ਹੋਇਆ ਵੀ ਇਹ ਵਿਚਾਰ ਨੇ, ਸਾਰੀ ਸ੍ਰਿਸ਼ਟੀ ਹੀ ਵਿਚਾਰਾਂ ਦੀ ਹੈ।
ਹੂੰ ਬਿਲਕੁਲ ਜੀ
ਜਿੱਧਰ ਨੂੰ ਤੁਸੀਂ ਆਪਦੇ ਵਿਚਾਰ ਲਾ ਲਓਗੇ ਤੁਹਾਡਾ ਮਨ ਉਹੀ ਜਿਹੀ ਬਣ ਜਾਂਦਾ
ਬਿਲਕੁਲ ਜੀ ਬਿਲਕੁਲ ਬਿਲਕੁਲ।
ਹੈ ਜੀ। ਬਾਣੀ ਨੇ ਤਾਂ ਬਿਲਕੁਲ ਰਿਜੈਕਟ ਕਰੇ ਹੋਏ ਨੇ, ਕਦੇ ਵੀ ਇਸ ਚੀਜ਼ ਨੂੰ ਮੰਨੋ ਨਾ ਵੀ ਇਹਨਾਂ ਦਾ ਅਸਤਿਤਵ ਹੈਗਾ ਹੈ ਜੀ। ਕੋਈ ਉਹ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ, ਇਹ ਤਾਂ ਇੱਕ ਫੋਕੀਆਂ ਗੱਲਾਂ ਨੇ। ਉਹ ਪੁਰਾਣਿਆਂ ਨੇ, ਪੁਰਾਣੇ ਥੇ ਜਿਹੜੇ ਪੰਡਤਾਂ ਕੋਲ ਲਾ ਲਓ ਵੀ ਤੁਸੀਂ ਵਿਦਵਾਨਾਂ ਕੋਲੇ, ਪੰਡਤ ਵਿਦਵਾਨਾਂ ਨੂੰ ਹੀ ਕਹਿੰਦੇ ਤੇ ਜਿਹੜੇ ਆਪਦੇ ਆਪ ਨੂੰ ਸਿਆਣੇ ਕਹਾਉਂਦੇ ਥੇ। ਹੁਣ ਵੀ ਅੱਜ ਕੱਲ੍ਹ ਵੀ ਜਿਹੜੇ ਭੂਤ ਪ੍ਰੇਤ ਕੱਢਦੇ ਨੇ ਉਹਨਾਂ ਨੂੰ ਸਿਆਣੇ ਕਹਿੰਦੇ ਨੇ ਲੋਕ।
ਇੱਕ ਇਹਦੇ ਨਾਲ ਨਾਲ ਸਿਆਣੇ ਤਾਂ ਕਹਿਣੀ ਕਹਿਣੇ, ਹੁਣ ਚਲੋ ਤੁਹਾਡੀ ਗੱਲ ਵਿਚਾਲੇ ਆ, ਵੈਸੇ ਹੈਗੇ ਵੀ ਸਿਆਣੇ ਉਹ ਜਿਹੜੇ ਇੰਨੇ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਨੇ, ਇਦੋਂ ਵੱਡਾ ਸਿਆਣਾ ਕੌਣ ਹੋ ਸਕਦਾ ਜੀ।
ਹਾਂਜੀ ਹਾਂ ਹਾਂ ਉਹ ਇਦੋਂ ਉਹ
ਤਾਂ ਉਹ ਦੂਸਰੀ ਗੱਲ ਤੁਹਾਡੀ ਗੱਲ ਵਿਚਾਲੇ ਆ, ਹੋਰ ਵੀ ਆਈ, ਇਹ ਜਦੋਂ ਕਿਸੇ ਨੇ ਆਪਣੇ ਘਰੇ ਗੁਰੂ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾਉਣਾ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ, ਤਾਂ ਵੀ ਕਿਸੇ ਨਾ ਕਿਸੇ ਡੇਰੇਦਾਰ ਵੱਲੋਂ ਉਹਦਾ ਦਿਨ ਕਢਾਇਆ ਜਾਂਦਾ ਹੈ।
ਹਾਂਜੀ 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 ਗੱਲਾਂ ਤਾਂ ਇਹੀ ਨੇ ਜੀ। ਉਹਨਾਂ ਨੂੰ ਨਾ ਤਾਂ ਗੁਰੂ ਤੇ ਵਿਸ਼ਵਾਸ ਹੈ, ਨਾ ਹੀ ਉਹਨਾਂ ਨੂੰ ਆਪਦੇ ਤੇ ਵਿਸ਼ਵਾਸ ਹੈ।
ਹਾਂ
ਉਹ ਜਿਹੜੀਆਂ ਪੁਰਾਣੀਆਂ ਪਿਰਤਾਂ ਪਾ ਰੱਖੀਆਂ ਨੇ ਉਹਨਾਂ ਨੂੰ ਲੋਕ ਜ਼ਿਆਦਾ ਮੰਨਦੇ ਨੇ।
ਹੂੰ ਬਿਲਕੁਲ,
ਹੈਂ ਜੀ। ਹੁਣ ਅਰਦਾਸਾਂ ਦੇ ਵਿੱਚ ਵੀ ਜਿਹੜੀ ਅਰਦਾਸ ਵੀ ਹੈ, ਗੁਰੂ ਗ੍ਰੰਥ ਸਾਹਿਬ ਜੀ 'ਚ ਤਾਂ ਕਹਿੰਦੇ ਨੇ ਵੀ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਚੈ ਅਰਦਾਸ ਜੀਓ। ਹੁਣ ਉੱਥੇ ਅਰਦਾਸਾਂ ਕਰਦੇ ਨੇ, ਇਹਨਾਂ ਦੇ ਘਰੇ ਮਾਇਆ ਦੇ ਗੱਫੇ ਆਉਣ, ਇਹਨਾਂ ਨੂੰ ਆਹ ਚੀਜ਼ ਹੋਵੇ, ਇਹਨਾਂ ਦੇ ਘਰੇ ਆਹ ਹੋਵੇ, ਜਿੱਥੋਂ ਧਨ ਦਿੱਤਾ ਹੈ ਉਹਦੇ ਭੰਡਾਰੇ ਭਰੀ। ਹੁਣ ਉਹ ਜਿਹੜਾ ਅਖੰਡ ਪਾਠ ਤੇ ਧਨ ਵਰਤਦੇ ਨੇ, ਉਹ ਤਾਂ ਆੜ੍ਹਤੀਏ ਤੋਂ ਲਿਆ ਕੇ ਵਰਤਦੇ ਨੇ। ਫਿਰ ਤੁਹਾਡੇ ਘਰੇ ਕੀ ਆਊਗਾ? ਉਹ ਤਾਂ ਆੜ੍ਹਤੀਏ ਦੇ ਘਰੇ ਜਾਊਗਾ ਚਾਰ ਗੁਣਾ।
ਜਿਹਦੇ ਘਰੋਂ ਆਏ ਨੇ।
ਜਿੱਥੋਂ ਆਇਆ, ਜਿਹੜੇ ਭੰਡਾਰੇ ਚੋਂ, ਜਿਹੜੇ ਖਜ਼ਾਨੇ ਚੋਂ ਆਇਆ, ਉਹ ਤਾਂ ਉੱਥੇ ਹੀ ਜਾਊਗਾ। ਤੁਹਾਡੇ ਕੋਲੇ ਤੁਹਾਨੂੰ ਕੀ ਮਿਲੂਗਾ ਬਈ?
ਹਾਂਜੀ, ਬਿਲਕੁਲ।
ਹੈਂ ਜੀ। ਇਹ ਸਾਰੀਆਂ ਕੱਚੀਆਂ ਪਿੱਲੀਆਂ ਗੱਲਾਂ ਨੇ ਜਿਹੜੀਆਂ ਵਹਿਮਾਂ ਭਰਮਾਂ ਦੀਆਂ ਜੀ, ਇਹੀ ਗੁਰੂਆਂ ਨੇ ਕੱਢੀਆਂ ਸੀਆਂ, ਮੁੜ ਕੇ ਉਸੇ ਚਿੱਕੜ ਦੇ ਵਿੱਚ ਫੇਰ ਫਸ ਗਏ ਉੱਥੇ।
ਫੇਰ ਫਸਾਤੇ। ਬਸ ਵੱਡਾ ਦੁੱਖ ਵੀ ਆਪਣੇ ਵਾਲਿਆਂ ਨੇ ਫਸਾਤੇ ਯਾਰ।
ਹਾਂਜੀ। ਹੁਣ ਸ਼ਬਦ ਆਉਂਦਾ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਾਂ ਡੂਬੀ ਅਲੇ। ਵੀ ਮੋਹ ਦੇ ਚੱਕਰ 'ਚ, ਮੋਹ ਦੇ ਚਿੱਕੜ 'ਚ ਅਸੀਂ ਚੱਲ ਨਹੀਂ ਸਕਦੇ, ਜਦੋਂ ਦੇਖਦੇ ਹਾਂ ਡੁੱਬੇ ਪਏ ਆ।
ਬਿਲਕੁਲ
ਹੈਂਜੀ। ਇਹ ਹੁਣ ਕਥਾਵਾਚਕਾਂ ਨੇ, ਜਿਹੜੇ ਆਪਣੇ ਭਾਈ ਜੀ ਨੇ ਜਾਂ ਕੋਈ ਹੋਰ ਨੇ ਕਥਾਵਾਚਕ ਨੇ, ਇਹ ਤੁਹਾਨੂੰ ਗੁਰਬਾਣੀ ਦੀਆਂ ਪੰਕਤੀਆਂ ਦਾ ਅਰਥ ਨਹੀਂ ਕਰਕੇ ਦੱਸਦੇ।
ਹੂੰ
ਇਹ ਤੁਹਾਨੂੰ ਗੁਰੂਆਂ ਨੂੰ ਵੀ ਜਿਹੜੀਆਂ ਸਾਖੀਆਂ 'ਚ ਕਰਾਮਾਤੀ ਬਣਾ ਕੇ ਪੇਸ਼ ਕਰਤਾ, ਉਧਰ ਨੂੰ ਲੈ ਜਾਣਗੇ।
ਬਿਲਕੁਲ ਬਿਲਕੁਲ,
ਉਹ ਆਪਾਂ ਫਿਰ ਕਹਿ ਦਿੰਦੇ ਆ ਵੀ ਗੁਰੂ ਵੀ ਖਰੇ ਵੀ ਇਹੇ ਜੀ ਇੱਥੇ।
ਇਹ ਬਿਲਕੁਲ ਸਾਡੇ ਮਨ ਦੇ ਵਿੱਚ ਉਹ ਚੀਜ਼ਾਂ ਪੈਦਾ ਹੋ।
ਹੁਣ ਹਾਂ, ਉਹਨਾਂ ਨੇ ਤਾਂ ਵਿਚਾਰ ਨੂੰ ਕਿਹਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਬਿਲਕੁਲ, ਵਡਿਆਈ ਵਿਚਾਰ। ਬਿਲਕੁਲ
ਹਾਂਜੀ, ਵਿਚਾਰਾਂ ਦੀ ਵਡਿਆਈ ਹੈ, ਨਾ ਕਿ ਇਹਨਾਂ ਚੀਜ਼ਾਂ ਦੀ ਵਡਿਆਈ ਹੈ।
ਬਿਲਕੁਲ ਬਿਲਕੁਲ।
ਹਾਂਜੀ। ਸੋ ਇਹ
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗਿਆਨੀ ਜੀ, ਤੁਸੀਂ ਸਾਡੇ ਵਾਸਤੇ ਖੁੱਲ੍ਹਾ ਸਮਾਂ ਦਿੰਦੇ ਹੋ ਸਾਨੂੰ ਜੀ।
ਬਹੁਤ <laughs> ਇਹ ਜੀ ਵਿਚਾਰ ਹੀ ਇਹੋ ਜਿਹੇ ਹੁੰਦੇ ਨੇ ਜੀ, ਇਹ ਜਿੰਨਾ ਚਿਰ ਖੁੱਲ੍ਹ ਕੇ ਨਾ ਦੱਸੇ ਜਾਣ ਉਹ ਅੰਦਰ ਨਹੀਂ ਵੜਦੇ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ। ਸੋ ਇਹ ਹੈ ਜਿਹੜੀ ਮੱਤ ਹੈ, ਜਿਹੜੀ ਮੱਤ ਦਾ ਮਤਲਬ ਇਹ ਹੁੰਦਾ ਵੀ ਵਰਜਣਾ। ਗੁਰੂਆਂ ਨੇ ਸਾਨੂੰ ਮੱਤ ਦਿੱਤੀ ਹੈ, ਵਰਜਿਆ ਵੀ ਭਾਈ ਆਹ ਚੀਜ਼ਾਂ ਛੱਡੋ, ਤੁਸੀਂ ਇਹਨਾਂ ਨੂੰ ਅਪਣਾਓ।
ਵਰਜੇ ਅੰਦਰੋਂ ਅਪਣਾਓ
ਉਹ ਆਪਾਂ ਨੇ ਮਤਲਬ ਉਸ ਮੱਤ ਨੂੰ ਲਿਆ ਨਹੀਂ ਹੈ। ਸਿੱਖ ਮੱਤ ਆਪਾਂ ਮੱਤ ਨਹੀਂ ਲਈ ਸੀ, ਸਿਰਫ ਕੀ ਹੈ ਸਿੱਖ ਸਿੱਖ ਲਿਬਾਸ ਦੇ ਤੌਰ ਤੇ ਸਿੱਖ, ਲਿਬਾਸ ਦੇ ਤੌਰ ਤੇ ਸਿੱਖ ਰਹਿ ਗਏ, ਵਿਚਾਰ ਨਹੀਂ ਬਦਲੇ, ਆਪਣਾ ਹੋਰ ਕੁਛ ਨਹੀਂ ਬਦਲਿਆ, ਕੱਪੜੇ ਨੇ ਬਦਲ ਦਿੰਦੇ ਆ।
ਲਿਬਾਸ ਦੇ ਤੌਰ ਤੇ। ਬਿਲਕੁਲ ਹੂੰ ਬਿਲਕੁਲ
ਹਾਂਜੀ। ਜਿਹੜੇ ਹੁਣ ਇਹ ਲਿਬਾਸ ਵੀ ਲਾ ਦਿੰਦੇ ਨੇ, ਉਹਨਾਂ ਨੂੰ ਕੀ ਹੁੰਦਾ ਫਿਰ?
ਬਿਲਕੁਲ ਬਿਲਕੁਲ।
ਜਿਹੜੇ ਇਹ ਪਹਿਨ ਕੇ ਵੀ ਲਿਬਾਸ ਲਾ ਕੇ ਦੂਸਰੀ ਤਰ੍ਹਾਂ ਦੇ ਹੋ ਜਾਂਦੇ ਨੇ, ਉਹਨਾਂ ਨੂੰ ਕੀ ਹੁੰਦਾ?
ਗੱਲ ਤਾਂ ਵਿਚਾਰ ਦੀ ਹੈ ਨਾ ਜੀ।
ਕੁਛ ਵੀ ਨਹੀਂ। ਗੱਲ ਵਿਚਾਰ ਦੀ ਹੈ। ਇਹ ਸਾਰੇ ਇਕੱਲੇ ਆਪਣੇ ਸਾਰੇ ਧਰਮਾਂ ਦਾ ਮਤਲਬ ਧਰਮ ਦਾ ਧੰਦਾ ਹੀ ਇਹੋ ਜਿਹਾ ਹੈ ਵੀ ਦੁਨੀਆ ਨੂੰ ਡਰਾ ਕੇ ਰੱਖਣਾ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ।
ਹੈ ਜੀ, ਡਰਾਉਣਾ ਹੀ ਇੱਕ ਕਿਸਮ ਦਾ ਭੂਤ ਬਣਾਉਣਾ ਹੈ ਬੰਦੇ ਨੂੰ, ਬਸ ਆਹ ਚੀਜ਼ ਹੈ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ
ਹੋਰ ਭੂਤ ਦਾ ਕੋਈ ਅਸਤਿਤਵ ਨਹੀਂ ਹੈਗਾ ਜੀ ਕਿਤੇ ਵੀ, ਚਾਹੇ ਸਿਵਿਆਂ 'ਚ ਰਾਤ ਬੈਠ ਕੇ ਕੱਟ ਲਓ ਤੁਸੀਂ ਤਾਂ ਨਹੀਂ।
ਬਿਲਕੁਲ
ਜੇ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਤਾਂ ਸ਼ਮਸ਼ਾਨ ਭੂਮੀ ਹੈ, ਡਰਦੇ ਮਾਰੇ ਆਪਾਂ ਚੀਕਾਂ ਮਾਰਨ ਲੱਗ ਜਾਂਦੇ ਹਾਂਜੀ।
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਨੇ ਡਰ ਪੈਦਾ ਕਰਿਆ ਹੋਇਆ, ਗੁਰੂਆਂ ਨੇ ਡਰ ਦੂਰ ਕੀਤਾ ਸੀ, ਉਹ ਡਰ ਡਰ ਦੂਰ ਕਰਿਆ ਸੀ, ਵਹਿਮ ਭਰਮ ਦੂਰ ਕੀਤੇ ਸੀ, ਲੇਕਿਨ ਉੱਥੇ ਹੀ ਫੇਰ ਉਲਝ ਗਏ ਆਪਾਂ।
ਹਾਂਜੀ, ਦੂਰ ਕੀਤਾ ਸੀਗਾ। ਬਿਲਕੁਲ ਬਿਲਕੁਲ ਬਿਲਕੁਲ
ਇਹਦੇ ਕਰਕੇ ਆਪਾਂ ਜਿਹੜਾ ਉਹਨਾਂ ਧੰਦਿਆਂ ਧੰਦਿਆਂ ਦੇ ਵਿੱਚ ਹੀ ਉਹ ਜਿਵੇਂ ਚਾਰਵਾਕ ਨੇ ਕਿਹਾ, ਕਹਿੰਦਾ ਵੀ ਧਰਮ ਤਾਂ ਇੱਕ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਧੰਦਾ ਹੈ, ਜਿੱਥੇ ਇਹ ਇੱਥੇ ਜਿੰਨੀ ਆਮਦਨ ਹੁੰਦੀ ਹੈ ਔਰ ਕਿਸੇ ਧੰਦੇ 'ਚ ਆਮਦਨ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਬਿਲਕੁਲ।
ਹੈਂ ਜੀ, ਉਹ ਟੇਕੀ ਜਾਂਦੇ ਮੱਥੇ ਕਮਲੇ ਹੋ ਕੇ, ਇਹ ਚੀਜ਼ ਹੈ ਜੀ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂ।
ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਵਿਚਾਰਾਂ ਨੂੰ ਅੱਗੇ ਪਹੁੰਚਾਇਆ ਜਾਂਦਾ ਹੈ।
ਸੋ ਜੀ ਜੀ, ਹਾਂਜੀ,
ਤਾਂ ਚਲੋ ਬਹੁਤਾ ਨਹੀਂ, ਜੇ ਕਿਸੇ ਦੇ ਤਾਂ ਸਮਝ ਪੈਂਦੀ ਹੈ, ਜਿਵੇਂ ਹੁਣ ਬਹੁਤ ਹੁੰਦੇ ਨੇ, ਜਿਵੇਂ ਹੁਣ ਗੁਰੂਆਂ ਨੇ ਬਾਣੀ ਲਿਖੀ, ਵਿਚਾਰ ਦਿੱਤੇ, ਆਤੜ ਧਮਾਤੜ ਜਿਹੜੇ ਕੋਈ ਚੰਗੇ ਗੁਰਸਿੱਖ ਨੇ ਉਹ ਆਪਦਾ ਸਹੀ ਲੀਹ 'ਤੇ ਚੱਲਦੇ ਨੇ, ਆਖਰ ਨੂੰ ਤਾਂ ਉਹਨਾਂ ਵਿਚਾਰਾਂ ਦੇ ਨਾਲ ਹੀ
ਪੈਂਦੀ ਹੈ। ਬਿਲਕੁਲ ਜੀ, ਬਿਲਕੁਲ। ਸਮਝਣ ਵਾਲੇ ਬਹੁਤ ਹੁੰਦੇ ਨੇ ਜੀ, ਬਹੁਤ ਹੁੰਦੇ ਨੇ, ਬਿਲਕੁਲ। ਹਾਂ, ਉਹਨਾਂ ਨੇ ਉਹਨਾਂ ਵਿਚਾਰਾਂ ਨੂੰ ਅਪਣਾਇਆ।
ਅਪਣਾਇਆ ਹੈ। ਜੇ ਕੋਈ ਅਪਣਾਊਗਾ ਜੀ ਫੇਰ ਹੀ ਉਹ ਬੰਦਾ ਬਣੂਗਾ, ਨਹੀਂ ਤਾਂ ਫਿਰ ਉਹ ਜਿਵੇਂ ਕਹਿੰਦੇ ਨੇ ਭੂਤ ਪ੍ਰੇਤ ਹੀ ਹੈ, ਇਹ ਚੀਜ਼ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ।
ਹਾਂਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ ਜੀ।
ਸੋ ਜੀ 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 ਜੀ।